ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ। ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਵਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੇ, ਏ ਬਿਸ਼ਰਾਮ ਨਿਧ ਪਾਈ। ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ, ਬਿਨਸ ਜਾਏ ਪਰਮਾਈ। ਆਨੰਦ ਰੂਪ ਰਵਿਓ ਸਭ ਮਧੇ, ਜਤ ਕਤ ਪੇਖੂੰ ਜਾਈ। ਤੁਮ ਦਿਆਲ ਕਿਰਪਾਲ ਕਿਰਪਾ ਨਿਧ, ਪਤਿਤ ਪਾਵਨ ਗੋਸਾਈ। ਕੋਟ ਸੂਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਬੁਲਾਈ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਪਾਈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤ੍ਰਿਪਤ ਅਘਾਈ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। waheguru. ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ, ਜੀਉ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੁਆਰਾ ਉਚਾਰੀ ਹੋਈ ਆਨੰਦ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ, ਉਸ ਦੇ ਵਿੱਚੋਂ ਆਓ ਅੱਜ 19ਵੀਂ ਪੌੜੀ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 919 ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਜੀਉ ਮੈਲੇ ਬਾਹਰੋਂ ਨਿਰਮਲ, ਉਹ ਮਨੁੱਖ ਜੋ ਧਾਰਮਿਕ ਕਰਮ ਕਾਂਡਾਂ ਦੇ ਵਿੱਚ ਲੱਗੇ ਹੋਏ ਹਨ, ਉਹ ਬਾਹਰੋਂ ਤਾਂ ਨਿਰਮਲ ਹਨ, ਬਾਹਰੋਂ ਤਾਂ ਨਿਰਮਲ ਕਿਉਂਕਿ ਲੱਗਦਾ ਹੈ ਕੋਈ ਧਰਮ ਦੇ ਕੰਮਾਂ ਦੇ ਵਿੱਚ ਲੱਗੇ ਹੋਏ ਹਨ, ਪਰ ਅੰਦਰੋਂ ਜੀਉ, ਅੰਦਰੋਂ ਜੀ ਮੈਲੇ ਹਨ, ਮੈਲੇ ਅੰਦਰ ਉਹਨਾਂ ਦੇ ਵਿਕਾਰ ਹਨ। ਲਬ, ਲੋਭ, ਅਹੰਕਾਰ, ਕਾਮ, ਕ੍ਰੋਧ, ਇਹ ਵਿਕਾਰ ਜੋ ਹਨ ਉਹਨਾਂ ਦੇ ਅੰਦਰੋਂ ਖਤਮ ਨਹੀਂ ਹੋਏ, ਕਿਉਂਕਿ ਉਹ ਕਰਮਾਂ ਦੇ ਵਿੱਚ ਪੈ ਗਏ। ਉਹਨਾਂ ਨੇ ਆਪਣੇ ਮਨ ਦੇ ਨਾਲ ਉਸ waheguru ਦਾ simran ਨਹੀਂ ਕੀਤਾ, ਜਾਂ ਉਹ ਇਹੋ ਜਿਹੇ ਧਾਰਮਿਕ ਕਰਮਾਂ ਦੇ ਵਿੱਚ ਪੈ ਗਏ ਜੋ ਕਿ ਲੱਗਦੇ ਧਾਰਮਿਕ ਕੰਮ ਹਨ, ਪਰ ਉਹ waheguru ਦੀ ਦਰਗਾਹ ਦੇ ਵਿੱਚ ਮਨਜ਼ੂਰ ਨਹੀਂ ਹਨ, ਉਸ ਦੀ ਦਰਗਾਹ ਦੇ ਵਿੱਚ ਪ੍ਰਵਾਨ ਨਹੀਂ ਹਨ। ਜਿਸ ਤਰ੍ਹਾਂ ਤੀਰਥਾਂ ਤੇ ਜਾਣਾ, ਦਾਨ ਪੁੰਨ ਕਰਨੇ, ਇਸ ਤਰ੍ਹਾਂ ਦੇ ਹੋਰ ਇਤਿਆਦਿ ਕੰਮ ਜੋ ਕਿ waheguru ਦੀ ਦਰਗਾਹ ਦੇ ਵਿੱਚ ਪ੍ਰਵਾਨ ਨਹੀਂ ਹਨ। ਉਸ ਦੀ ਦਰਗਾਹ ਦੇ ਵਿੱਚ ਤਾਂ ਪ੍ਰਵਾਨ ਹਨ ਉਸ waheguru ਦਾ simran ਕਰਨਾ, ਉਸ ਦੀ ਸਿਫਤ ਸਲਾਹ ਕਰਨੀ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜਨਾ, ਗੁਰੂ ਦੀ ਬਾਣੀ ਦੇ ਰਾਹੀਂ ਉਸ waheguru ਦੀ ਸਿਫਤ ਸਲਾਹ ਕਰਨੀ। ਪਰ ਇਹੋ ਜਿਹੀ ਸਿਫਤ ਸਲਾਹ ਦੇ ਨੂੰ ਛੱਡ ਕੇ ਉਹ ਧਾਰਮਿਕ ਅਡੰਬਰਾਂ ਦੇ ਵਿੱਚ ਪੈ ਕੇ ਜੀਉ ਮੈਲੇ, ਅੰਦਰੋਂ ਤਾਂ ਮੈਲੇ ਹੀ ਰਹਿੰਦੇ ਹਨ, ਉਹਨਾਂ ਦੇ ਅੰਦਰੋਂ ਵਿਕਾਰ ਖਤਮ ਨਹੀਂ ਹੁੰਦੇ, ਪਰ ਬਾਹਰੋਂ ਨਿਰਮਲ ਜਾਪਦੇ ਹਨ। ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਇਹੋ ਜਿਹੇ ਜੋ ਬਾਹਰੋਂ ਤਾਂ ਨਿਰਮਲ ਲੱਗਦੇ ਹਨ, ਪਰ ਜੀਉ ਮੈਲੇ, ਅੰਦਰੋਂ ਮੈਲੇ ਹਨ, ਅੰਦਰ ਉਹਨਾਂ ਦੇ ਵਿਕਾਰ ਖਤਮ ਨਹੀਂ ਹੋਏ। ਸਤਿਗੁਰੂ ਜੀ ਕਹਿੰਦੇ ਹਨ ਉਹਨਾਂ ਨੇ ਤਿੰਨੀ ਜਨਮ ਜੂਐ ਹਾਰਿਆ, ਉਹਨਾਂ ਦਾ ਜਨਮ ਕਿਸੇ ਲੇਖੇ ਵੀ ਨਹੀਂ ਲੱਗਾ। ਉਹਨਾਂ ਨੂੰ ਜਨਮ ਮਿਲਿਆ ਸੀ ਕਿ ਲਾਹਾ ਖੱਟਣ ਲਈ, ਪਰ ਉਹ ਜਨਮ ਆਪਣਾ ਜੂਏ ਦੇ ਵਿੱਚ ਹਾਰ ਕੇ ਚਲੇ ਗਏ। ਉਹਨਾਂ ਨੂੰ ਕੁਛ ਪ੍ਰਾਪਤੀ ਨਹੀਂ ਹੋਈ। ਜਿਸ ਤਰ੍ਹਾਂ ਕੋਈ ਜੂਏ ਦੇ ਵਿੱਚ ਕੋਈ ਚੀਜ਼ਾਂ, ਕੋਈ ਧਨ ਹਾਰ ਜਾਂਦਾ ਹੈ, ਪਰ ਇਹੋ ਜਿਹੇ ਜੋ ਬਾਹਰੋਂ ਨਿਰਮਲ ਜੀਉ ਤਾਂ ਮੈਲੇ ਹਨ, ਉਹ ਆਪਣਾ ਜਨਮ ਹੀ ਜੂਏ ਦੇ ਵਿੱਚ ਹਾਰ ਕੇ ਇੱਥੋਂ ਚਲੇ ਗਏ। ਪਰ ਇੱਕ ਇਹੋ ਜਿਹੇ ਵੀ ਹਨ, ਗੁਰਮੁਖ ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਗੁਰਮੁਖ ਤਾਂ ਲਾਹਾ ਖੱਟ ਕੇ ਗਏ, ਆਪਣੀ ਜ਼ਿੰਦਗੀ ਦਾ ਲਾਹਾ ਖੱਟਿਆ, ਆਪਣੇ ਸਵਾਸਾਂ ਨਾਲ ਲਾਹਾ ਖੱਟਿਆ, ਪਰ ਮਨਮੁਖ ਚੱਲੇ ਮੂਲ ਗਵਾਏ ਜੀਓ। ਜੋ ਉਸ waheguru ਦੇ ਵੱਲੋਂ ਇਹਨੂੰ ਸਵਾਸਾਂ ਦੀ ਪੂੰਜੀ ਮਿਲੀ ਸੀ, ਉਹਨਾਂ ਨੂੰ ਗਵਾ ਕੇ ਹੀ ਚਲੇ ਗਏ। ਇਹੋ ਜਿਹੇ ਬਾਹਰੋਂ ਨਿਰਮਲ ਅਤੇ ਜੀਉ ਤਾਂ ਮੈਲੇ ਹਨ। ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ, ਮਰਨ ਮਨੋਂ ਵਿਸਾਰਿਆ। ਇਹੋ ਜਿਹੇ ਜੋ ਬਾਹਰੋਂ ਨਿਰਮਲ ਹਨ, ਜੀਉ ਮੈਲੇ ਹਨ, ਉਹਨਾਂ ਨੂੰ ਫਿਰ ਤ੍ਰਿਸ਼ਨਾ ਦਾ ਵੱਡਾ ਰੋਗ ਇਹ ਅੰਦਰੋਂ ਅੰਦਰ ਹੀ ਉਹਨਾਂ ਨੂੰ ਖਾਈ ਜਾ ਰਿਹਾ ਹੈ। ਤ੍ਰਿਸ਼ਨਾ ਕਿ ਕੁਛ ਜੁੜ ਗਿਆ, ਹੋਰ ਜੋੜ ਲਿਆ ਜਾਵੇ, 1 ਲੱਖ ਹੋ ਗਿਆ, ਫਿਰ 10 ਲੱਖ ਦੀ ਤ੍ਰਿਸ਼ਨਾ, 10 ਲੱਖ ਹੋ ਗਿਆ, ਫਿਰ ਕਰੋੜ ਦੀ ਤ੍ਰਿਸ਼ਨਾ। ਇਹ ਤ੍ਰਿਸ਼ਨਾ ਤਾਂ ਕਦੇ ਵੀ ਮੁੱਕਣੀ ਨਹੀਂ ਹੈ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀਏ, ਕੋਟ ਜੋਰੇ ਲੱਖ ਕਰੋਰੇ, ਪਰੇ ਪਰੇ ਹੀ ਕੋ ਲੁਝੀਏ। ਲੱਖਾਂ ਜੋੜ ਲਏ, ਫਿਰ ਕਰੋੜਾਂ ਦੇ ਵੱਲ ਹੋ ਜਾਂਦਾ ਹੈ। ਤ੍ਰਿਸ਼ਨਾ ਬੁਝਦੀ ਹੀ ਨਹੀਂ ਹੈ, ਕਿਉਂਕਿ ਆਪਣੇ ਮਨ ਨੂੰ ਨਹੀਂ ਹੋਰਦਾ ਹੈ, ਆਪਣੇ ਮਨ ਨੂੰ ਨਹੀਂ ਰੋਕਦਾ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀਏ, ਕਰੋੜਾਂ ਹੀ ਜੋੜ ਕੇ ਫਿਰ ਵੀ ਤ੍ਰਿਸ਼ਨਾ ਖਤਮ ਨਹੀਂ ਹੁੰਦੀ। ਤੋ ਸਤਿਗੁਰੂ ਜੀ ਕਹਿੰਦੇ ਹਨ, ਇਹ ਜੋ ਬਾਹਰੋਂ ਨਿਰਮਲ ਹੈ ਅਤੇ ਜੀਉ ਤਾਂ ਮੈਲੇ ਹਨ, ਉਹਨਾਂ ਦੀ ਇਹ ਅਵਸਥਾ ਹੈ ਕਿ ਉਹਨਾਂ ਨੂੰ ਤ੍ਰਿਸ਼ਨਾ ਦਾ ਇਹ ਵੱਡਾ ਰੋਗ ਲੱਗਾ ਹੋਇਆ ਹੈ ਅਤੇ ਉਹਨਾਂ ਨੇ ਮਰਨ ਮਨੋਂ ਵਿਸਾਰਿਆ। ਉਹਨਾਂ ਦੇ ਮਨ ਦੇ ਵਿੱਚ ਇਹ ਵੀ ਚੇਤੇ ਨਹੀਂ ਹੈ ਕਿ ਅਸੀਂ ਜੋ ਕੁਛ ਇੱਥੇ ਤ੍ਰਿਸ਼ਨਾ ਦੇ ਕਾਰਨ ਜੋੜ ਰਹੇ ਹਾਂ ਨੇ, ਅਖੀਰ ਨੂੰ ਅਸੀਂ ਛੱਡ ਕੇ ਇੱਥੇ ਹੀ ਚਲੇ ਜਾਣਾ ਹੈ। ਉਹਨਾਂ ਦੇ ਮਨ ਦੇ ਵਿੱਚ ਮਰਨ ਜੋ ਹੈ ਉਹ ਚੇਤੇ ਨਹੀਂ ਆਉਂਦਾ, ਉਹਨਾਂ ਨੂੰ ਸਤਿਗੁਰੂ ਦਾ ਉਪਦੇਸ਼ ਚੇਤੇ ਨਹੀਂ ਆਉਂਦਾ। ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੈ ਰਾਜਾ ਰਾਣਾ। ਨੰਗੇ ਆਏ ਨੰਗੇ ਹੀ ਚਲੇ ਗਏ, ਕੋਈ ਵੀ ਇੱਥੇ ਰਾਜਾ ਰਾਣਾ ਕੋਈ ਨਹੀਂ, ਕਿਸੇ ਨੇ ਨਹੀਂ ਰਹਿਣਾ। ਜਿਤਨਾ ਮਰਜੀ ਇਸ ਕੁਟੰਬ ਦੇ ਨਾਲ ਅਸੀਂ ਪਿਆਰ ਪਾ ਲਈਏ, ਇਹ ਕੁਟੰਬ ਵੀ ਸਾਥ ਨਹੀਂ ਜਾਣਾ। ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉਂ ਚਿਤ ਲਾਈਐ। ਮਰਨ ਨੂੰ ਮਨੋਂ ਵਿਸਾਰ ਕੇ ਇਹ ਮਨੁੱਖ ਤ੍ਰਿਸ਼ਨਾ ਦੇ ਵਿੱਚ ਲੱਗਾ ਹੋਇਆ ਮਾਇਆ ਨੂੰ ਹੀ ਇਕੱਠੀ ਕਰੀ ਜਾ ਰਿਹਾ ਹੈ। ਪਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਵੇਦਾਂ ਮੈਂ ਨਾਮ ਉੱਤਮ ਸੋ ਸੁਣੈ ਨਾਹੀ, ਫਿਰਹਿ ਜਿਉ ਬੇਤਾਲਿਆ। ਧਾਰਮਿਕ ਕਿਤਾਬਾਂ ਦੇ ਵਿੱਚ, ਵੇਦਾਂ ਦੇ ਵਿੱਚ ਇਹ ਲਿਖਿਆ ਹੈ ਕਿ ਨਾਮ ਹੀ ਸਭ ਤੋਂ ਉੱਤਮ ਹੈ। ਨਾਮ ਤੋਂ ਬਾਕੀ ਸਾਰੇ ਹੀ ਕੰਮ, ਧਾਰਮਿਕ ਕੰਮ, ਭਾਵੇਂ ਉਹ ਹੋਰ ਕੋਈ ਧਾਰਮਿਕ ਅਡੰਬਰ ਹਨ, ਸਭ ਥੱਲੇ ਹਨ, ਸਿਰਫ ਨਾਮ ਹੀ ਸਭ ਤੋਂ ਉੱਤੇ ਹੈ। ਵੇਦਾਂ ਮੈਂ ਨਾਮ ਉੱਤਮ, ਨਾਮ ਹੀ ਉੱਤਮ ਹੈ। ਇਸ ਕਰਕੇ ਸਤਿਗੁਰੂ ਜੀ ਵੀ ਉਪਦੇਸ਼ ਕਰਦੇ ਹਨ, ਪੁੰਨ ਦਾਨ ਜਪ ਤਪ ਜੇਤੇ, ਪੁੰਨ ਦਾਨ ਜਪ ਤਪ ਜੇਤੇ, ਸਭ ਊਪਰ ਨਾਮ, ਸਭ ਊਪਰ ਨਾਮ। ਹਰ ਹਰ ਰਸਨਾ ਜੋ ਜਪੈ, ਤਿਸ ਪੂਰਨ ਕਾਮ, ਸਭ ਊਪਰ ਨਾਮ। ਵੇਦਾਂ ਮੈਂ ਨਾਮ ਉੱਤਮ, ਸੋ ਸੁਣੈ ਨਾਹੀ। ਉਹ ਤਾਂ ਨਹੀਂ ਸੁਣਦਾ ਜੋ ਨਾਮ, ਉਸ waheguru ਦਾ ਨਾਮ, ਗੁਰੂ ਦੀ ਬਾਣੀ, ਉਸ ਦੇ ਨਾਲ ਤਾਂ ਨਹੀਂ ਜੁੜਦਾ, ਪਰ ਫਿਰਦਾ ਕਿਸ ਤਰ੍ਹਾਂ ਹੈ? ਫਿਰੈ ਜਿਉ ਬੇਤਾਲਿਆ, ਬੇਤਾਲਾ, ਬੇਨਿਜ਼ਮੀ, ਬੇਮਰਿਆਦਾ ਦੇ ਵਿੱਚ, ਜਿਸ ਦੀ ਸੁਰ ਨਾ ਮਿਲਦੀ ਹੋਵੇ, ਜਿਸ ਤਰ੍ਹਾਂ ਹਾਰਮੋਨੀਅਮ ਵੱਜ ਰਿਹਾ ਹੋਵੇ, ਸ਼ਬਦ ਚੱਲ ਰਿਹਾ ਹੋਵੇ, ਨਾਲ ਤਬਲਾ ਵੀ ਚੱਲ ਰਿਹਾ ਹੋਵੇ, ਪਰ ਤਬਲੇ ਦੀ ਵੱਜਣ ਦੀ ਆਵਾਜ਼ ਕਿਸੇ ਹੋਰ ਪਾਸੇ ਜਾਵੇ ਤੇ ਹਾਰਮੋਨੀਅਮ ਦੀ ਆਵਾਜ਼ ਹੋਰ ਪਾਸੇ ਜਾਵੇ, ਤਾਂ ਉਹ ਬੇਤਾਲ ਚ ਕਹਿੰਦੇ ਹਨ ਕਿ ਬੇਤਾਲ ਚ ਗਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਜੋ ਗੁਰੂ ਦਾ ਰਸਤਾ ਨਹੀਂ ਅਪਣਾਉਂਦਾ, ਗੁਰੂ ਦੀ ਚਾਲ ਦੇ ਵਿੱਚ ਨਹੀਂ ਚੱਲਦਾ, ਜੋ ਗੁਰੂ ਦੀ ਦੱਸੀ ਹੋਈ ਮਰਿਆਦਾ ਹੈ ਉਹਦੇ ਮੁਤਾਬਕ ਨਹੀਂ ਚੱਲਦਾ, ਉਹ ਬੇਤਾਲਾ ਹੀ ਚੱਲਦਾ ਹੈ, ਬੇਮਰਿਆਦਾ ਦੇ ਵਿੱਚ ਹੀ ਚੱਲਦਾ ਹੈ। ਉਹ ਕੌਣ ਚੱਲਦਾ ਹੈ? ਜਿਨ੍ਹਾਂ ਨੇ ਵੇਦਾਂ ਦੇ ਵਿੱਚੋਂ, ਧਾਰਮਿਕ ਪੁਸਤਕਾਂ ਦੇ ਵਿੱਚੋਂ ਇਹ ਨਹੀਂ ਜਾਣਿਆ ਕਿ ਨਾਮ ਸਭ ਤੋਂ ਉੱਤਮ ਹੈ, ਕਿ ਨਾਮ ਦੇ ਨਾਲ ਜੁੜਨਾ ਹੀ ਸਭ ਤੋਂ ਉੱਤਮ ਕਰਮ ਹੈ। ਉਹ ਫਿਰ ਬੇਤਾਲੇ ਵਾਂਗਰ ਆਪਣੀ ਜੀਵਨ ਬਿਤਾਉਂਦੇ ਹਨ, ਬੇਮਰਿਆਦਾ ਦੇ ਵਿੱਚ, ਬੇਨਿਜ਼ਮੀ ਦੇ ਵਿੱਚ ਆਪਣਾ ਜ਼ਿੰਦਗੀ ਬਿਤਾਉਂਦੇ ਹਨ। ਕਹੈ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ, ਤਿਨੀ ਜਨਮ ਜੂਐ ਹਾਰਿਆ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਕਹੈ ਨਾਨਕ ਜਿਨ ਸੱਚ ਤਜਿਆ, ਜਿਨ੍ਹਾਂ ਨੇ ਉਸ waheguru ਨੂੰ ਛੱਡ ਕੇ ਹੋਰ ਕਰਮ ਕਾਂਡਾਂ ਦੇ ਵਿੱਚ ਪਏ, ਹੋਰ ਪੂਜਾ ਕੀਤੀਆਂ, ਤੀਰਥਾਂ ਤੇ ਗਏ, ਦਾਨ ਪੁੰਨ ਕੀਤੇ, ਉਹ ਪਾਠ ਜਿਨ੍ਹਾਂ ਦੇ ਵਿੱਚ ਮਨ ਨਹੀਂ ਜੁੜਿਆ ਹੋਇਆ, ਇਹੋ ਜਿਹੇ ਪਾਠ ਕੀਤੇ, ਇਹ ਸਭ ਸੱਚ ਨੂੰ ਤਜਣ ਵਾਲੀ ਗੱਲ ਹੈ। ਜਿਨ ਸੱਚ ਤਜਿਆ ਕੂੜੇ ਲਾਗੇ, ਕੂੜ ਕੀ ਹੈ? ਮਾਇਆ ਦਾ ਪਿਆਰ ਕੂੜ ਹੈ, ਜਿਹੜਾ ਕਿ ਨਾਸ਼ਵੰਤ ਹੈ, ਜਿਸ ਨੇ ਨਾਲ ਨਹੀਂ ਜਾਣਾ। ਨਾਲ ਜਾਣਾ ਹੈ ਤਾਂ ਸੱਚ ਨੇ ਹੀ ਨਾਲ ਜਾਣਾ ਹੈ। ਉਸ waheguru ਦਾ simran ਕੀਤਾ ਹੋਇਆ, ਉਸ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਉਸ waheguru ਦੀਆਂ ਸਿਫਤ ਸਲਾਹਾਂ ਕੀਤੀਆਂ ਹੋਈਆਂ ਹੀ ਨਾਲ ਜਾਣੀਆਂ ਹਨ। ਕਹੈ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ ਤਿੰਨੀ ਜਨਮ ਜੂਐ ਹਾਰਿਆ। ਉਹਨਾਂ ਨੇ ਆਪਣਾ ਜਨਮ ਜੋ ਹੈ ਉਹ ਜੂਏ ਦੇ ਵਿੱਚ ਹਾਰ ਦਿੱਤਾ। ਜਿਸ ਤਰ੍ਹਾਂ ਜੁਆਰੀ ਦੇ ਹੱਥ ਕੁਛ ਨਹੀਂ ਮਿਲਦਾ, ਸਗੋਂ ਆਪਣਾ ਮੂਲ ਵੀ ਗਵਾ ਲੈਂਦਾ ਹੈ, ਇਸੇ ਤਰ੍ਹਾਂ ਹੀ ਉਹ ਜਿਸ ਨੇ ਸੱਚ ਨੂੰ ਤਜ ਦਿੱਤਾ ਜਾਂ ਜਿਹੜੇ ਬਾਹਰੋਂ ਤਾਂ ਨਿਰਮਲ ਹਨ ਪਰ ਜੀਉ ਨਿਰਮਲ ਨਹੀਂ ਹਨ, ਜੀਵ ਅੰਦਰ ਦੇ ਵਿੱਚ ਵਿਕਾਰ ਹਨ, ਉਹਨਾਂ ਨੇ ਸੱਚ ਨੂੰ ਤਜ ਕੇ ਮਾਇਆ ਰੂਪੀ ਕੂੜ ਦੇ ਨਾਲ ਜੁੜ ਕੇ ਆਪਣਾ ਜਨਮ ਜੋ ਹੈ ਉਹ ਜੂਏ ਦੇ ਵਿੱਚ ਹਾਰ ਦਿੱਤਾ। ਉਹਨਾਂ ਨੂੰ ਕੁਛ ਪ੍ਰਾਪਤੀ ਨਹੀਂ ਹੋਈ। ਇਹ ਸਵਾਸਾਂ ਦੀ ਜੋ ਪੂੰਜੀ ਮਿਲੀ ਸੀ ਲਾਹਾ ਕੱਟਣ ਲਈ, ਉਹਨਾਂ ਨੂੰ ਲਾਹੇ ਦੀ ਪ੍ਰਾਪਤੀ ਨਹੀਂ ਹੋਈ। ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੁਆਰਾ ਉਸ waheguru ਦੀਆਂ ਸਿਫਤ ਸਲਾਹਾਂ ਕਰ ਸਕੀਏ ਅਤੇ ਜਿਉ ਵੀ ਨਿਰਮਲ ਹੋ ਸਕੀਏ। ਉਸ waheguru ਦੇ ਗੁਣ ਗਾਉਂਦਿਆਂ ਹੋਇਆਂ ਆਪਣਾ ਜਨਮ ਸਫਲਾ ਕਰ ਸਕੀਏ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।